ਇੱਕ ਬਹੁਤ ਹੀ ਮੰਦਭਾਗੀ ਜਿਹੜੀ ਆ ਦੁਖਦਾਈ ਖਬਰ ਜਿਹੜੀ ਆ ਉਹ ਆ ਰਹੀ ਆ ਕਿ ਕੈਨੇਡਾ ਦੇ ਓਨਟਾਰੀਓ ਸੂਬੇ ਦੇ ਵਿੱਚ ਇੱਕ ਭਿਆਨਕ truck ਹਾਦਸਾ ਹੋਇਆ ਆ, ਤੇ ਉਸ ਖਬਰ ਬਾਰੇ ਜਿਹੜੀ ਪੂਰੀ ਜਾਣਕਾਰੀ ਅਸੀਂ ਤੁਹਾਡੇ ਤੋਂ ਚਾਹਾਂਗੇ ਜੀ।
ਜੀ ਬਿਲਕੁਲ ਪਰਮਿੰਦਰ ਜੀ, ਇਹ ਹਾਦਸਾ ਬੜਾ ਦੁਖਦਾਈ ਵਾਪਰਿਆ ਜਿਹਦੇ ਦੋ ਨੌਜਵਾਨਾਂ ਦੀ ਮੌਤ ਹੋਈ ਹੈ ਜੀ। ਐਕਚੁਅਲੀ ਵੈਦਰ ਜਿਹੜਾ ਕਾਫੀ ਖਰਾਬ ਰਿਹਾ ਕੈਨੇਡਾ ਦੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ। ਓਨਟਾਰੀਓ ਦੇ Highway ਗਿਆਰਾਂ ਦੇ ਉੱਪਰ ਲੈਂਗਲੀ ਸ਼ਹਿਰ ਦੇ ਵਿੱਚ ਇਹ ਹਾਦਸਾ ਵਾਪਰਿਆ ਜੀ। ਦੋ ਟਰੱਕਾਂ ਦੀ ਆਹਮੋ ਸਾਹਮਣੇ ਟੱਕਰ ਹੋਈ ਆ। ਇਹ ਹਾਦਸਾ ਇੰਨਾ ਭਿਆਨਕ ਦੱਸਿਆ ਜਾਂਦਾ ਕਿ ਮੌਕੇ ਤੇ ਹੀ ਜਿਹੜੇ ਦੋ ਨੌਜਵਾਨ ਸੀਗੇ, ਪੰਜਾਬੀ ਨੌਜਵਾਨ, ਉਹਨਾਂ ਦੀ ਮੌਤ ਹੋ ਗਈ ਜੀ, ਜਿਹਦੇ ਵਿੱਚ ਜਸਵਿੰਦਰ ਸਿੰਘ ਜੱਸੀ ਵਾਸੀ ਪਟਿਆਲਾ, ਜਿਹੜੇ ਕਿ ਭੰਗੜਾ ਦੇ ਕੋਚ ਰਹੇ ਕਾਫੀ ਪੰਜਾਬ ਮਸ਼ਹੂਰ ਪੰਜਾਬ ਦੇ ਵਿੱਚ, ਉਹਦੀ ਡੈਥ ਹੋਈ ਆ ਜੀ।
ਜੀ।
ਤੇ ਇਹਨਾਂ ਦੇ ਟੀਮ ਜਿਹੜੇ ਡਰਾਈਵਰ ਸੀਗੇ ਰਾਹੁਲ ਬਜਾਜ ਵਾਸੀ ਮੋਹਾਲੀ, ਉਹਨਾਂ ਦੀ ਡੈਥ ਹੋਈ ਹੈ ਜੀ। ਦੋਵੇਂ ਪੰਜਾਬੀ ਨੌਜਵਾਨ ਸੀਗੇ ਤੇ ਨਾਲ ਹੋਰ ਦੂਜੇ ਪਾਸੇ ਦੂਜੇ truck ਦੇ ਵਿੱਚ ਜਿਹੜੇ ਟੀਮ ਡਰਾਈਵਰ ਸੀਗੇ ਉਹ ਵੀ ਜ਼ਖਮੀ ਹੋਏ ਜੀ, ਜਿਹਦੇ ਵਿੱਚ ਇੱਕ ਦੀ ਹਾਲਤ ਜਿਹੜੀ ਆ ਗੰਭੀਰ ਦੱਸੀ ਜਾਂਦੀ ਆ। ਇਹ ਹਾਦਸਾ ਇੰਨਾ ਭਿਆਨਕ ਸੀਗਾ ਕਿ ਆਪਸ ਵਿੱਚ ਦੋਵਾਂ ਟਰੱਕਾਂ ਦੀ ਟੱਕਰ ਹੋਣ ਤੋਂ ਬਾਅਦ ਬੁਰੀ ਤਰ੍ਹਾਂ truck ਜਿਹੜੇ ਨੁਕਸਾਨੇ ਗਏ ਜੀ, ਜਿਹਦੇ ਵਿੱਚ ਕਰਕੇ ਮੌਕੇ ਤੇ ਜਿਹੜੀਆਂ ਦੋ ਮੌਤਾਂ ਹੋਈਆਂ ਤੇ ਤੀਜੇ ਦੀ ਵੀ ਹਾਲਤ ਜਿਹੜੀ ਗੰਭੀਰ ਦੱਸੀ ਜਾਂਦੀ ਆ। ਪਰਮਿੰਦਰ, ਦਰਅਸਲ ਇੰਨਾ ਆਪਾਂ ਇਹਦੇ ਚ ਦੁਖਦਾਈ ਜਿਹੜਾ ਪੱਖ ਇਹ ਆ ਕਿ ਜਿਹੜਾ ਰਾਹੁਲ ਹੈਗਾ ਜੀ, ਉਹਦਾ ਚਾਰ ਦਿਨ ਪਹਿਲਾਂ ਵਿਆਹ ਹੋਇਆ ਸੀਗਾ ਤੇ ਉਹ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਆ।
ਜੀ।
ਤੇ ਜਿਹੜਾ Highway ਗਿਆਰਾਂ ਹੈਗਾ, ਇਹਦੇ ਬਾਰੇ ਆਪਣੇ ਸਰੋਤਿਆਂ ਨਾਲ ਇਹ ਗੱਲ ਸਾਂਝੀ ਕਰਨੀ ਚਾਹੁੰਦੇ ਆ ਕਿ Highway ਗਿਆਰਾਂ ਕੈਨੇਡਾ ਦੇ ਇੱਕ ਸਿੰਗਲ ਹਾਈਵੇ ਆ ਜਿਹੜਾ ਕਿ ਬੀਸੀ ਵੱਲ ਨੂੰ ਅੱਗੇ ਜਾਂਦਾ ਹੈਗਾ ਜੀ, ਕਾਫੀ ਲੰਬਾ ਹਾਈਵੇ ਆ। ਤੇ ਕੈਨੇਡਾ ਕੋਲ ਅੱਜ ਜੇ ਕੋਈ ਡਬਲ ਹਾਈਵੇ ਹੈਗਾ ਜਿਹੜਾ ਚਾਰ ਸੌ ਇੱਕ ਹਾਈਵੇ ਆ, ਲੇਕਿਨ ਟੋਰਾਂਟੋ ਦੇ ਕੁਝ ਹਾਈਵੇ ਜਿਹੜੇ ਆ ਲੋਕਲ ਆ ਉਹ ਡਬਲ ਹੈਗੇ ਆ। ਜਿੰਨੇ ਵੀ ਵੈਸਟ ਵੱਲ ਨੂੰ ਹਾਈਵੇ ਜਾਂਦੇ ਆ, ਬੀਸੀ ਵੱਲ ਨੂੰ, ਐਡਮਿੰਟਨ, ਅਲਬਰਟਾ, ਇੱਕ ਤਾਂ ਉਹ ਸਿੰਗਲ ਹੈਗੇ ਆ, ਦੂਜੇ ਜਿਗ ਜੈਗ ਹੈਗੇ ਆ ਜੀ।
ਜੀ। ਜੀ।
ਉੱਪਰੋਂ ਜਿਹੜਾ ਕੈਨੇਡਾ 'ਚ ਵੈਦਰ ਜਿਹੜਾ ਕਾਫੀ ਅਣਸੁਖਾਵਾਂ ਬਣ ਚੁੱਕਾ ਕਿ ਦਸੰਬਰ ਚੜ੍ਹਦਿਆਂ ਸਾਰੀ ਜਿਹੜੀ ਲਗਾਤਾਰ ਸਨੋ ਪਈ ਆ ਤੇ ਹੁਣ ਤੱਕ ਦੋ ਸਨੋ ਸਟਾਰਮ ਆ ਚੁੱਕੇ ਆ ਜੀ, ਜਿਹਦੀ ਵਜ੍ਹਾ ਕਰਕੇ ਕਈ ਹਾਦਸੇ ਜਿਹੜੇ ਲਗਾਤਾਰ ਵਾਪਰਦੇ ਆ। ਤੇ ਪਾਰਟਿਕੂਲਰ ਆਪਾਂ ਗਿਆਰਾਂ ਹਾਈਵੇ ਬਾਰੇ ਇਹ ਗੱਲ ਕਹਿੰਦੇ ਕਿ ਸਿੰਗਲ ਹਾਈਵੇ ਆ ਤਾਂ ਲਗਾਤਾਰ ਲਗਭਗ ਅੰਟਾਰੀਓ, ਐਡਮਿੰਟਨ, ਅਲਬਰਟਾ ਤੇ ਜਿੰਨਾ ਵੀ ਅੱਗੇ ਬੀਸੀ ਤੱਕ ਏਰੀਆ ਪੈਂਦਾ ਜੀ, ਇਹਦੇ ਨਾਲ ਸੰਬੰਧਿਤ ਜਿੰਨੇ ਲੋਕ ਕਾਰੋਬਾਰੀ ਹੈਗੇ ਆ ਜਾਂ ਆਮ ਲੋਕ ਹੈਗੇ ਆ, ਜਿਹੜੇ ਪੈਸੰਜਰ ਹੈਗੇ ਆ ਜਾਂ ਜਿਹੜੇ ਟਰੱਕਿੰਗ ਟਰਾਂਸਪੋਰਟ ਦੇ ਨਾਲ ਸੰਬੰਧਿਤ ਲੋਕ ਆ, ਉਹ ਲਗਾਤਾਰ ਇਹ ਮੰਗ ਕਰਦੇ ਰਹੇ ਕਿ ਜਿਹੜਾ ਹਾਈਵੇ ਆ ਡਬਲ ਹੋਣਾ ਚਾਹੀਦਾ, ਭਾਵ ਹੈ ਕਿ ਵਨ ਵੇ ਹੋਣਾ ਚਾਹੀਦਾ, ਕਿਉਂਕਿ ਮੋਸਟਲੀ ਇਦਾਂ ਹੁੰਦਾ ਕਿ ਜਦੋਂ ਡਰਾਈਵਰਸ ਨੂੰ ਨੀਂਦ ਆ ਜਾਂਦੀ ਆ ਜਾਂ ਫਿਰ truck ਸਕਿੱਡ ਹੁੰਦਾ ਤਾਂ ਸਾਹਮਣੋਂ ਆ ਰਹੀ ਜਿਹੜੀ ਚੀਜ਼ ਆ ਆਪਸ ਵਿੱਚ ਸਿੱਧੀ ਟੱਕਰ ਹੁੰਦੀ ਆ।
ਜੀ। ਜੀ।
ਤਾਂ ਹੁਣ ਤੱਕ ਕਾਫੀ ਭਿਆਨਕ ਜਿਹੜੇ ਆ ਇਹਦੇ ਹਾਦਸੇ ਹੋ ਚੁੱਕੇ ਆ ਤੇ ਇਹ ਵੀ ਜਿਹੜਾ ਹਾਦਸਾ ਹੈ ਜੀ ਕਾਫੀ ਦੁਖਦਾਈ ਦੱਸਿਆ ਜਾਂਦਾ।
ਜੀ।
ਤਾਂ ਇਹਦੇ ਹੋਰ ਕੁਝ ਵੇਰਵੇ ਜਿਹੜੇ ਸਾਹਮਣੇ ਆਉਣਗੇ ਤੇ ਆਪਾਂ ਸਰੋਤਿਆਂ ਨਾਲ ਸਾਂਝੇ ਕਰਾਂਗੇ ਜੀ। ਜੀ
ਜੀ ਗੁਰਮੁਖ ਜੀ, ਬਿਲਕੁਲ ਵਾਕਈ ਬਹੁਤ ਮਾੜੀ ਖਬਰ ਆ ਇਹ। ਇੱਦਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਜਿਹੜੀਆਂ ਸਾਨੂੰ ਆਏ ਦਿਨ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਆ। ਕਿਤੇ ਗੋਲੀ ਚੱਲ ਕੇ ਪੰਜਾਬੀ ਨੌਜਵਾਨ ਸ਼ਿਕਾਰ ਬਣ ਜਾਂਦੇ ਆ, ਕਿਤੇ ਕੋਈ ਹਾਦਸਾ ਹੋ ਜਾਂਦਾ ਆ। ਸ਼ਾਇਦ ਇਸੇ ਕਰਕੇ ਅਕਸਰ ਆਪਾਂ ਸੁਣਦੇ ਆ ਕਿ ਪੰਜਾਬ ਨੂੰ ਨਜ਼ਰ ਲੱਗ ਗਈ ਕਿਸੇ ਦੀ, ਹਨਾ, ਕਿਉਂਕਿ ਜਿਹੜੇ ਨੌਜਵਾਨ ਇੱਥੇ ਆ ਉਹ ਜਾਂ ਤਾਂ ਬੇਰੁਜ਼ਗਾਰੀ ਜਾਂ ਨਸ਼ਿਆਂ ਦੀ ਮਾਰ ਦੇ ਜਿਹੜੇ ਸ਼ਿਕਾਰ ਹੁੰਦੇ ਆ, ਤੇ ਜਾਂ ਫਿਰ ਜਿਹੜੀਆਂ ਸਰਕਾਰ ਦੀਆਂ ਮਾੜੀਆਂ ਨੀਤੀਆਂ ਹੁੰਦੀਆਂ ਆ, ਮਾੜੇ ਰੂਲ ਹੁੰਦੇ ਆ, ਉਹਨਾਂ ਕਰਕੇ ਜਿਹੜੇ ਸਾਡੇ ਪੰਜਾਬ ਦੀ ਅ, ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਜਿਹੜੀ ਆ ਉਹ ਮਾਰ ਝੱਲਣੀ ਪੈਂਦੀ। ਤੇ ਫਿਰ ਜੇ ਉਹ ਪਰਦੇਸੀ ਬਣਦੇ ਆ ਆਪਣੇ ਘਰ ਛੱਡ ਕੇ ਇਸ ਗਰੀਬੀ ਬੇਰੁਜ਼ਗਾਰੀ ਤੋਂ ਬਚਣ ਲਈ, ਤੇ ਫਿਰ ਉੱਥੇ ਜਾ ਕੇ ਵੀ ਜਿਹੜੇ ਇੱਦਾਂ ਦੇ ਅ, ਘਟਨਾਵਾਂ ਜਿਹੜੀਆਂ ਉਹਨਾਂ ਉਹ ਸਾਨੂੰ ਦੇਖਣ ਨੂੰ ਮਿਲਦੀਆਂ, ਸਾਡੇ ਪੰਜਾਬੀ ਨੌਜਵਾਨਾਂ ਦੇ ਨਾਲ ਵਾਪਰਦੀਆਂ। ਤੇ ਤੁਸੀਂ ਕੀ ਕਹਿ ਕੀ ਸੋਚਦੇ ਆ ਇਹਨਾਂ ਚੀਜ਼ਾਂ ਬਾਰੇ?
ਬਿਲਕੁਲ ਪਰਮਿੰਦਰ ਜੀ, ਜਿਹੜੀ ਤੁਸੀਂ ਗੱਲ ਦੱਸੀ ਆ ਨਾ, ਮੈਂ ਇਹਦਾ ਕੁਝ ਵਰਗੀਕਰਨ ਕਰਨਾ ਚਾਹੂੰਗਾ ਕਿ ਜਿੰਨੇ ਲਗਾਤਾਰ ਮੌਤਾਂ ਹੋ ਰਹੀਆਂ ਇੱਥੇ, ਉਹਦੇ ਵਿੱਚ ਸੜਕ ਹਾਦਸਿਆਂ 'ਚ ਨਸ਼ਿਆਂ ਨਾਲ ਮੌਤਾਂ ਹੋਈਆਂ ਨੇ, ਸੁਸਾਈਡ ਹੋਈਆਂ ਤੇ ਅਪਰਾਧ ਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਗਈ ਆ।
ਜੀ।
ਅਜਾਈਂ ਜਿਹੜੀਆਂ ਮੌਤਾਂ ਜਿੰਨੀ ਵੱਡੀ ਪੱਧਰ ਤੇ ਹੋ ਰਹੀਆਂ, ਇੱਕ ਵੱਡਾ ਚਿੰਤਾ ਦਾ ਵਿਸ਼ਾ ਇਹ ਬਣ ਗਿਆ ਭਾਈਚਾਰੇ ਵਾਸਤੇ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਸਫਲ ਜੀਵਨ ਵਾਸਤੇ ਜਿਹੜਾ ਬੰਦਾ ਆਉਂਦਾ ਜੀ ਕਿ ਇੱਥੇ ਆ ਕੇ ਖੁਸ਼ਹਾਲੀ ਤੇ ਤਰੱਕੀ ਵਾਸਤੇ, ਜਿਹੜੇ ਮਾਂ-ਬਾਪ ਹੈਗੇ ਆ ਆਪਣੀਆਂ ਸਦਰਾਂ ਵਾਸਤੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਬੱਚਿਆਂ ਦੀ ਖੁਸ਼ੀ ਵਾਸਤੇ, ਚੰਗੇ ਜੀਵਨ ਵਾਸਤੇ ਤੇ ਉਹਨਾਂ ਦਾ ਚੰਗੇ ਕਰੀਅਰ ਵਾਸਤੇ ਇੱਥੇ ਭੇਜਦੇ ਆ।
ਜੀ। ਜੀ।
ਲੇਕਿਨ ਇੱਥੇ ਆ ਕੇ ਮੋਸਟਲੀ ਜਿਹੜੇ ਟਰੱਕਿੰਗ ਖੇਤਰ 'ਚ ਨੌਜਵਾਨ ਆਉਂਦੇ ਆ, ਜਿੱਦਾਂ ਆਪਾਂ ਇੱਕ ਦਿਨ ਟਿਪਸ ਵੀ ਸਾਂਝੇ ਕੀਤੇ ਸੀਗੇ ਕਿ ਹੁਣ ਵੈਦਰ ਬਹੁਤ ਬੈਡ ਆ, ਤੇ ਜਿਹੜੇ ਨੌਜਵਾਨ ਕਈ ਥੋੜ੍ਹਾ ਸਮਾਂ ਪੰਜਾਬ ਤੋਂ ਆਏ ਹੁੰਦੇ ਆ ਪਹਿਲਾਂ, ਤਾਂ ਉਹ ਟਰੱਕਿੰਗ 'ਚ ਆਉਂਦੇ ਆ, ਜਿਹੜੇ ਇੱਥੋਂ ਦੀ ਆਈਸ ਬਣਦੀ ਆ ਜਾਂ ਜਿਹੜਾ ਸਨੋ ਸਟਾਰਮ ਹੈ ਉਹਦੇ ਉਹ ਜ਼ਿਆਦਾ ਆਪਾਂ ਕਹਿ ਸਕਦੇ ਉਹਦੇ ਫੈਮਲੀਅਰ ਨਹੀਂ ਹੁੰਦੇ, ਇੰਨੇ ਭੇਤੀ ਨਹੀਂ ਹੁੰਦੇ, ਤੇ ਜਿਹਦੀ ਵਜ੍ਹਾ ਕਰਕੇ ਇਹ ਹਾਦਸੇ ਵੀ ਵਾਪਰੇ, ਲਗਾਤਾਰ ਵਾਪਰ ਰਹੇ ਆ।
ਜੀ।
ਦੂਜੇ ਪਾਸੇ ਇਹ ਵੀ ਗੱਲ ਸੱਚੀ ਹੈਗੀ ਹੈ ਕਿ ਇੱਥੇ ਲਗਾਤਾਰ ਜਿਹੜਾ ਬਾਰਡਰ ਕ੍ਰਾਸ ਜਿਹੜਾ ਨਸ਼ੇ ਦੀ ਤਸਕਰੀ ਹੋ ਰਹੀ ਆ, ਉਹਦੇ ਵਿੱਚ ਵੀ ਨੌਜਵਾਨ ਲਗਾਤਾਰ ਜਿਹੜੇ ਫਸਦੇ ਜਾ ਰਹੇ ਆ, ਤੇ ਨਸ਼ਿਆਂ ਦੀ ਜਿਹੜੀ ਵਿਕਰੀ ਤਾਂ ਨਸ਼ਿਆਂ ਦਾ ਸੇਵਨ, ਇਹਦੇ ਵਿੱਚ ਜਾਨਾਂ ਗਈਆਂ ਨੇ। ਤਾਂ ਪਰਮਿੰਦਰ ਜੀ, ਅਪਰਾਧ ਦੀ ਦੁਨੀਆ ਦੇ ਵਿੱਚ ਵੀ ਜਿਹੜਾ ਸਾਡਾ ਨੌਜਵਾਨ ਲਗਾਤਾਰ ਜਾ ਰਿਹਾ, ਤਾਂ ਇਹਦਾ ਜਿਹੜਾ ਮੈਲ ਸਿਸਟਮ ਹੈਗਾ, ਇਹ ਹੁਣ ਇੱਥੇ ਕੈਨੇਡਾ ਦੀ ਲਾਈਫ ਦਾ ਵੀ ਇੱਕ ਪਾਰਟ ਬਣਦਾ ਜਾ ਰਿਹਾ ਕਿ ਕਿਵੇਂ ਜਿਹੜੀਆਂ ਸਾਡੀਆਂ ਉੱਥੋਂ ਦੀ ਜੜ੍ਹਾਂ ਹੈਗੀਆਂ, ਕੁਛ ਇੱਕ ਜਿਹੜੀਆਂ ਆਦਤਾਂ ਜਿਹੜੀਆਂ ਇੱਥੇ ਵੀ ਆਪਾਂ ਜਿਹੜੇ ਇਮੀਗ੍ਰਾਂਟ ਲੈ ਕੇ ਆਏ ਆ।
ਜੀ।
ਹਾਲਾਂਕਿ ਜਿਹੜਾ ਇਹ ਹਾਦਸਾ ਹੈਗਾ ਸੀਗਾ, ਇਹ ਇੱਕ ਬੜਾ ਦੁਖਦਾਈ ਹਾਦਸਾ ਜੀ, ਬੈਡ ਵੈਦਰ ਕਰਕੇ ਵਾਪਰਿਆ ਤੇ ਇਹਦੇ ਵਿੱਚ ਜਿਹੜਾ ਨੌਜਵਾਨਾਂ ਦਾ ਬਹੁਤਾ ਕਸੂਰ ਇਸ ਪਾਸੇ ਨਹੀਂ ਜਾਪਦਾ, ਹਾਲੇ ਕਿ ਜਾਂਚ ਦਾ ਵਿਸ਼ਾ ਕਿ ਹਾਦਸੇ ਦੇ ਕੀ ਕਾਰਨ ਹੋਏ, ਪਰ ਇੱਕ ਗੱਲ ਪੱਕੀ ਹੈ ਕਿ ਨੌਜਵਾਨਾਂ ਦੀਆਂ ਜਿਹੜੇ ਜਾਨਾਂ ਅਜਾਈਂ ਜਾ ਰਹੀਆਂ ਜੀ।
ਜੀ।
ਜੀ।